ਸਤਿ ਸ਼੍ਰੀ ਅਕਾਲ ਵੀਰੋ ਕੀ ਹਾਲ ਚਾਲ ਨੇ ਉਮੀਦ ਕਰਦੇ ਆ ਸਾਰੇ ਠੀਕ ਹੋਣਗੇ ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਵਿੱਚ ਵੇਲਾ ਵੀਰੋ ਸ਼ਾਮ ਦਾ ਆ ਤੇ ਆਪਾਂ ਆਇਆ ਖੇਤ ਖੇਤ ਆਪਾਂ ਵੇਲੇ ਦੁਪਹਿਰ ਤੋਂ ਵੀ ਆਏ ਸੀ ਪਰ ਉਦੋਂ ਆਪਾਂ ਵਲੌਗ ਨਹੀਂ ਸਟਾਰਟ ਕੀਤਾ ਤੇ ਵਲੌਗ ਆਪਾਂ ਹੁਣ ਮੌਸਮ ਠੰਡਾ ਆ ਕਿਉਂਕਿ ਸ਼ਾਮ ਦਾ ਵੇਲਾ ਹੈ ਤੇ ਵਲੌਗ ਆਪਾਂ ਸਟਾਰਟ ਕੀਤਾ ਆ ਆਪਨਾ ਲੱਗ ਰਹਾ ਮਾ ਚੋਨਾ ਤੇ ਝੋਨੇ ਵਾਲਿਆਂ ਨੇ ਕਰਾ ਸੀ ਆਪਾਂ ਨੂੰ ਫੋਨ ਕਿ ਚਾਹ ਦੇ ਕੇ ਜਾਓ ਤੇ ਤਾਂ ਕਰਕੇ ਆਪਾਂ ਲੈ ਕੇ ਆਏ ਉਹਨਾਂ ਦੀ ਚਾਹ ਇਹ ਆਪਾਂ ਸੋਚਿਆ ਚਲੋ ਨਾਲ ਦੇ ਨਾਲ ਸਿਰ ਬਲੌਗ ਵੀ ਸ਼ੁਰੂ ਕਰ ਦਿੰਨੇ ਆਂ ਸਾਵਾ ਕਿਲਾ ਝੋਨਾ ਆਪਣਾ ਜੀ ਦੇ ਵਿੱਚੋਂ ਤਕਰੀਬਨ ਤਕਰੀਬਨ ਕਿ ਨਾਲ ਸਭੀ ਕਨਾਲ ਲਾਉਣ ਵਾਲਾ ਬਾਕੀ ਰਹਿ ਗਿਆ ਵਾ ਇੱਕ ਕਿਲਾ ਇੱਕ ਕਨਾਲ ਕਰਕੇ ਝੋਨਾ ਆਪਣਾ ਲੱਗ ਚੁੱਕਿਆ ਆ ਬਹੁਤ ਸੋਹਣਾ ਝੋਨਾ ਲੱਗ ਰਾਇਆ। ਵੇਲੇ ਦੁਪਹਿਰ ਵੇਖਦਾ ਇਹ ਵੀ ਆਪਣੀ ਦਿੱਕਤ ਫਰੀ ਕੀ ਝੋਨੇ ਦੇ ਵਿੱਚ ਪਾਣੀ ਸੁੱਕ ਗਿਆ ਜਿਹੜਾ ਆਪਣਾ ਬਾਹਣਾ ਜਿੱਥੇ ਝੋਨਾ ਲੱਗ ਰਾਇਆ ਪਾਣੀ ਘਟ ਗਿਆ ਸੀ ਤੇ ਉਹ ਜਿਹਦੇ ਕਰਕੇ ਇਹਨਾਂ ਝੋਨਾ ਲਾਉਣਾ ਔਖਾ ਹੋ ਰਾਇਆ ਸੀ ਤਾਂ ਫਿਰ ਦੁਪਹਿਰ ਟਾਈਮ ਆਪਾਂ ਨਹਿਰ ਦਾ ਪਾਣੀ ਛੱਡਿਆ ਸੀਗਾ ਨਾਲ ਦੀ ਨਾਲ ਤੇ ਹੁਣ ਸ਼ਾਮ ਵੇਲੇ ਲਾਈਟ ਵੀ ਆ ਗਈ ਆ ਤੇ ਸਾਹਮਣੇ ਮੋਟਰ ਚੱਲਦੀ ਪਈ ਆ ਉਹਨ ਪਾਣੀ ਹੋ ਜਾਏਗਾ ਬਾਦੂ ਇੱਥੋਂ ਪਾਣੀ ਨਹਿਰ ਦਾ ਰ ਨਾਲੇ ਆਪਾਂ ਜਦੋਂ ਨਹਿਰ ਦਾ ਪਾਣੀ ਛੱਡਿਆ ਸੀ ਤੇ ਜਿਹੜੇ ਇਹ ਰਕਤ ਵਗੈਰਾ ਲੱਗੇ ਹੋਏ ਆ ਪਹਿਲਾਂ ਇਹਨਾਂ ਨੂੰ ਪਾਣੀ ਲਾਤਾ ਸੀ ਕਿਉਂਕਿ ਇਹਨਾਂ ਨੂੰ ਪਾਣੀ ਲਾਣ ਦਾ ਕਰਨੇ ਕਿਵੀ ਬਣ ਗਿਆ ਸੀ ਕਿ ਪੱਤੇ ਬਹੁਤ ਜ਼ਿਆਦਾ ਹੈਗੇ ਸੀ ਜਿੱਥੋਂ ਪਾਣੀ ਵਾਹਨ ਦੇ ਵਿੱਚ ਦੀ ਹੋਣਾ ਸੀ ਉਹ ਫਿਰ ਪੱਤੇ ਉੱਥੇ ਦੀ ਉੱਥੇ ਹੀ ਖੜ ਗਏ ਪਾਣੀ ਪੂਰੇ ਜਿਵੇਂ ਕਹਿ ਲੋ ਵੀ ਦਰਖਤਾਂ ਨੂੰ ਪਾਣੀ ਲੱਗ ਚੁੱਕਿਆ ਤੇ ਇਹਨਾਂ ਨੂੰ ਵੀ ਕਾਫੀ ਜਿਵੇਂ ਕਹਿ ਲੀਏ ਅਰਲੀਫ ਮਿਲੀ ਹੋਏਗੀ ਕਾਫੀ ਜਿਦਾਂ ਕਹਿ ਲੀਏ ਠੰਡਕ ਮਿਲੀ ਹੋਏਗੀ ਇਹਨਾਂ ਨੂੰ ਉੱਥੋਂ ਪਾਣੀ ਨਹਿਰ ਦਾ ਆ ਰਿਹਾ ਇਹ ਸਾਰੇ ਰੁੱਖਾਂ ਦੇ ਵਿੱਚ ਹੁੰਦਾ ਆ ਪਾਣੀ ਅੱਗੇ ਆਪਨੇ ਝੋਨੇ ਨੂੰ ਜਾ ਰਿਹਾ ਨਾਲੇ ਤਾਂ ਨਹਿਰ ਦਾ ਪਾਣੀ ਤੇ ਨਾਲੇ ਮੋਟਰ ਤੇ ਪਾਣੀ ਚੱਲ ਰਿਹਾ ਹੈ ਲਾਬੇ ਆਪਣੇ ਹੁਣ ਚਾਹ ਪੀਣ ਨੂੰ ਆ ਰਹੇ ਆ ਐਦਨ ਖਾਡੇ ਦੇ ਵਿੱਚ ਇਹ ਤੂਸ ਲੱਗੇ ਨੇ ਨਾਨਾ ਪਲਵਾਨ ਨੇ ਨਾਲ ਤੂਸ ਇਹਨਾਂ ਨੇ ਆਪਾਂ ਨੂੰ ਨਿੱਕੇ ਹੁੰਦੇ ਤੇ ਯਾਦ ਦਿਵਾਤੀ ਕਿਉਂਕਿ ਆਪਣੇ ਟਾਈਮ ਦੇ ਵਿੱਚ ਜਦੋਂ ਆਪਾਂ ਇਹਨਾਂ ਦੇ ਜਿੱਡੇ ਹੀਗੇ ਤੇ ਖਾਡੇ ਸੀਗੇ ਨਿੱਕੇ ਤਾਂ ਨਿੱਕੇ ਖਾਡੇ ਹੁਣ ਕਰਕੇ ਬਹੁਤ ਜ਼ਿਆਦਾ ਮਸਤੀ ਕਰਾ ਕਰਦੇ ਸੀ ਇਹਨਾਂ ਦੇ ਨਾਲ ਬਿਤਾਣ ਸਾਦੇ ਪੱਕੇ ਹੋ ਗਏ ਨੇ ਤੇ ਫੁੱਲ ਲੈਂ ਜੋ ਕਰਾਇਨੇ ਤੂੰ ਸ ਹੌਣਾ ਨਾ ਜਿਆਦਾ ਨਾ ਆ ਕੇ ਕਿੰਨਾ ਕੁ ਤੂੰ ਸ ਪੂਰਾ ਖੋਇ ਸੇ ਖਾਦੇ ਵੇਚੇ ਕਹਿ ਕੇ ਥੋਕੇ ਕਹਿੰਦਾ ਮੈਂ ਪੁੱਛਿਆ ਨਜਾਇਦਾ ਆਉਂਦਾ ਆ ਤੇ ਕਹਿੰਦਾ ਵੱਧ ਨਜਾਇਦਾ ਆਉਂਦਾ ਆ ਕਿਉਂਕਿ ਗੱਲ ਵੀ ਮੰਨ ਲੈ ਤਾਏ ਦੀ ਜਦੋਂ ਆਪਾਂ ਕੱਟਿਆ ਖਾਡਾਂ ਦੇ ਵਿੱਚ ਨੌਦੇ ਸੀ ਤੇ ਕਿੰਨੀ ਜਿੱਦਾਂ ਕਹਿ ਲੋ ਖੁਸ਼ੀ ਮਿਲਦੀ ਸੀ ہوں تک ہٹے پکے آفی اوجوئے ہو رہا خوشی واد ہو رہی ہے منو ای پتا ہے کہ جنا چوٹر چلے گی اپنے لابے چون لوڑے ٹائم کے اوپر تک ایسا نکلنا باہر آ جاؤ باہر آنے آ جاؤ یہ تھی مان ہے نہیں گا یہ نہیں باہر ہو رہا ہے

ਕੈਮਰਾ ਕੀ ਕਰੂ ਨੂੰ ਕਹਿੰਦਾ ਹੈ ਦੇਖੋ ਦੋ ਇਹ ੱਟੇ-ਕੱਟੇ ਬੰਦੇ ਆ ਤੇ ਦੋਵੇਂ ਮੂੰਹ ਪਰਾਂ ਨੂੰ ਕਰਕੇ ਖਲੋਗੇ ਨੇ ਵੀ ਜਿਵੇਂ ਕੈਮਰਾ ਦੇ ਵਿੱਚ ਪਤਾ ਨਹੀਂ ਕੀ ਹੋ ਜਾਣਾ ਚਾਹ ਦੇ ਨਾਲ ਤੋਂ ਅੱਧੇ ਵਾਸਤੇ ਮਿੱਠੀ ਚੀਜ਼ ਵੀ ਲੈ ਕੇ ਆਏ ਆ ਪਰ ਸੰਗਦੇ ਐ ਮੈਂ ਅਕਸਰ ਦੇਖਦਾ ਹਾਂ ਕਿ ਕਾਫੀ ਇਦਾਂ ਦੇ ਲੋਕ ਆ ਜਿਹੜੇ ਆਪਸ ਜਦੋਂ ਵੀ ਵਲੋਗਿੰਗ ਕਰਦੇ ਆ ਬੜੇ ਸਾਰੇ ਲੋਕ ਤੇ ਇਦਾਂ ਦੇ ਜਿਹੜੇ ਖੋਦ ਕੈਮਰਾ ਕਿਉਂ ਦੇ ਆ ਤੇ ਅਨਾਵਛਨਾ ਬੁਖਲ ਕੇ ਚਲੇ ਜਾਂਦੇ ਆ ਤੇ ਕੋ ਜਿੰਨਾ ਵਰਗੇ ਲੋਕ ਆ ਜਿਹੜੇ ਇੰਨੇ ਕੋ ਕੈਮਰਾ ਤੋਂ ਸੰਗਦੇ ਕਿ ਕੈਮਰਾ ਮੂਰੇ ਆਉਂਦੇ ਹੀ ਨਹੀਂ ਤਾਂ ਖੈਰ ਚਾਹ ਤਾਂ ਲੈ ਕੇ ਆਏ ਆ ਆ ਡੱਬੇ ਵਿੱਚ ਜਨਾਬ ਨੇ ਫੋਨ ਕੀਤਾ ਸੀ ਕਿ ਕੋਈ ਮਿੱਠੀ ਚੀਜ਼ ਲੈ ਕੇ ਆਇਆ ਜੀ ਤੇ ਇਹ ਪਤਿਸਾ ਲੈ ਕੇ ਆਏ ਆ ਤੇ ਮਿੱਠਾ ਮੂੰਹ ਕਰਾਵਾਂਗੇ ਇਹਨਾਂ ਦੇ ਤੇ ਹੁਣ ਪੋਣੇ ਆ ਚਾਹ ਕਿਉਂਕਿ ਇਹਨਾਂ ਜਦੋਂ ਤੱਕ ਕੈਮਰਾ ਚੱਲਦਾ ਰਹਾ ਇਹ ਨਾ ਹੋਣਾ ਨਹੀਂ ਚਾਹ ਤੁਹਾਨੂੰ ਆਪਣੀ ਚਾਹ ਹੋ ਜਾਨੀ ਹੈ ਠੰਢੀ ਤੇ ਚਾਹ ਜੋ ਪੀਂਦੇ ਨੇ ਤੇ ਬਾਕੀ ਦੀ ਕਰਦੇ ਆ ਗੱਲਬਾਤ ਕੈਮਰਾ ਆਪਾਂ ਨੂੰ ਬੰਦ ਕਰਨਾ ਪੈ ਗਿਆ ਅਸੀਂ ਲਾਭਿਆ ਆਪਣੇ ਤਾਂ ਪਹੁੰਚੇ ਹੀ ਕਿ ਮੋਟਰ ਤੇ ਕੋਲ ਜਿੱਥੇ ਉਹਨਾਂ ਨੇ ਚਾਹ ਪੀਣੀ ਆ ਜਦੋਂ ਤੱਕ ਆਪਾਂ ਕੈਮਰਾ ਓਨ ਰੱਖਿਆ ਤਾਂ ਲੱਗਿਆ ਇਹ ਨਹੀਂ ਤੇ ਕੈਮਰਾ ਆਪਾਂ ਉਹਨਾਂ ਵੱਲ ਦੀ ਕੀਤਾ ਹੀ ਤਾਂ ਮੂੰਹ ਹੀ ਪਰੇ ਨੁਕਾ ਲਿਆ ਹੀ ਤੇ ਹੁਣ ਆਪਾਂ ਇੱਧਰ ਸਾਈਡ ਤੇ ਆ ਕੇ ਇੱਧਰ ਦਰਖਤੇ کافی ਲਾਇਏ ਸੀਗੇ ਜੰਗਲਾਤ ਵਾਲਿਆਂ ਨੇ ਤੇ ਪੂਰੇ ਸਮਾਲ ਨਹੀਂ ਉਹਨਾਂ ਕੀਤੀ ਜੀ ਦੇ ਕਰਕੇ ਇੱਥੇ ਰੁੱਖ ਚੱਲੇ ਨਹੀਂ ਪੂਰੇ ਤੇ ਜਿੱਥੇ ਜਿੱਥੇ ਸਮਾਲ ਹੋਈ ਹੈ ਭਾਵੇਂ ਤਾਂ ਉਹਨਾਂ ਵੱਲੋਂ ਕੀਤੀ ਗਈ ਤੇ ਭਾਵੇਂ ਕੋਈ ਜਿੱਦਾਂ ਕਹ ਲਈਏ ਕੁਝ ਆਪਾਂ ਵੀ ਪਾਣੀ ਪੂਣੀ ਲਾ ਦਿੰਦੇ ਸੀ ਤੇ ਵਧੀਆ ਚੱਲ ਪਏ ਸੀ ਇਧਰ ਵੀ ਉਹਨੇ ਸਮਾਲ ਜਿਆਦਾ ਨਹੀਂ ਹੈਗੀ ਤਾਂ ਦਰਖਤਾਂ ਸੁੱਕੇ ਸੁੱਕੇ ਜਿਹੇ ਹੋਏ ਹੈਗੇ ਆ ਤੇ ਬਾਕੀ ਜਿਹੜੇ ਪਿੱਛੇ ਆਪਣੇ ਵਾਨ ਦੇ ਸਾਹਮਣੇ ਹੈਗੇ ਆ ਉਹਨਾਂ ਨੂੰ ਸਟਾਰਟਿੰਗ ਅੱਜ ਆਪਾਂ ਕਰਤੀ ਹੈ ਸ਼ੁਰੂ ਕਰਤਾ ਹੈ ਪਾਣੀ ਲਾਉਣਾ ਤੇ ਜਿਵੇਂ ਜਿਵੇਂ ਉਹਨਾਂ ਪਾਣੀ ਚੋਨੇ ਨੂੰ ਲਾਇਆ ਕਰਾਂਗੇ ਤੇ ਉਹਦੇ ਵਿੱਚੋਂ ਹੀ ਇਹਨਾਂ ਨੂੰ ਇਹਨਾਂ ਦਾ ਬੰਦਾ ਹਿੱਸਾ ਜ਼ਰੂਰ ਆਪਾਂ ਪਾਣੀ ਦਾ ਧਿਆਨ ਕਰਾਂਗੇ ਕਿਉਂਕਿ ਆਕਸੀਜਨ ਦੀ ਜਿੱਦਾਂ ਕਹਿ ਲਈ ਵੀ ਕਾਫੀ ਦਿੱਕਤਾਂ ਲੱਗ ਗਈਆਂ ਜਿੱਦਾਂ ਕਹ ਕੋਈ ਉਦਾਂ ਦੀ ਵਾਇਰਸ ਹੁੰਦਾ ਆ ਤਾਂ ਉਦੋਂ ਖਾਸ ਕਰਕੇ ਤੇ ਜੇਕਰ ਇਹ ਦਰਖਤ ਤੰਦਰੁਸਤ ਰਹਿਣਗੇ ਬਚੇ ਰਹਿਣਗੇ ਤਾਂ ਆਕਸੀਜਨ ਦੀ ਕਮੀ ਬਹੁਤ ਘਟ ਆਇਆ ਕਰੇਗੀ ਇਸ ਕਰਕੇ ਜਿੰਨਾ ਕੋ ਆਪਣਾ ਬੰਦਾ ਯੋਗਦਾਨ ਆਪਾਂ ਇਹਨਾਂ ਨੂੰ ਬਚਾਉਣ ਦੀ ਵੱਧ ਤੋਂ ਵੱਧ ਕੋਸ਼ਿਸ਼ ਕਰਦੇ ਆ ਤੇ ਅੱਗੇ ਤੋਂ ਵੀ ਕਰਦੇ ਰਵਾਂਗੇ ਇਸ ਤੋਂ ਪਹਿਲਾਂ ਚਲੋ ਅਨਜਾਨਪਨ ਵਿੱਚ ਕਾਫੀ ਗਲਤੀਆਂ ਹੋਈਆਂ ਆ ਨਹੀਂ ਸਮਝਿਆ ਕੀ ਸੀ ਪਰ ਹੁਣ ਜਿਵੇਂ ਜਿਵੇਂ ਸਮਝ ਆਉਣੀ ਸ਼ੁਰੂ ਹੋਈ ਆ ਇਹ ਕਾਫੀ ਜਿੱਦਾਂ ਕਹਿ ਲੋ ਇਹ ਸਿਹਤਾਰ ਕਰਨਾ ਸ਼ੁਰੂ ਕਰਤਾ ਆ ਮੈਂ ਰੁੱਖਾਂ ਦੀ ਸੇਵਾ ਕਰਨੀ ਆ ਹੋਰ ਵੀ ਕੋਈ ਐਦਾਂ ਦਾ ਕੋਈ ਜੀਵ ਜੰਤੂ ਆ ਜਿੰਨੂੰ ਆਪਾਂ ਨੂੰ ਬਚਾਇਆ ਜਾਵੇ ਤਾਂ ਬਚਾਉਣ ਦੀ ਕੋਸ਼ਿਸ਼ ਕਰਦੇ ਆ ਜਿਵੇਂ ਹੁਣ ਪਿੱਛੇ ਨਹਿਰ ਦੇ ਵਿੱਚ ਕਿਸੇ ਨੇ ਗਾਂ ਫਿਰਟਦੀ ਸੀ ਤਾਂ ਉਹਨੂੰ ਨਹਿਰ ਦੇ ਵਿੱਚੋਂ ਕੱਢਿਆ ਸੀ ਤੇ ਉਹਦੀ ਚਲੋ ਜਾਨ ਪਚਾਈ ਵੈਸੇ ਤੇ ਚਲੋ ਖੈਰ ਠੀਕ ਹੀ ਸੀ ਪਰ ਆਪਾਂ ਨੂੰ ਲੱਗਦਾ ਕਿ ਜੇ ਆਪਾਂ ਉਹਨੂੰ ਨਹਿਰ ਦੇ ਵਿੱਚੋਂ ਸੇਫ ਕਰਤਾ ਬਾਹਰ ਕੱਢ ਕੇ ਤਾਂ ਕਿਤੇ ਨਾ ਕਿਤੇ ਉਹ ਸੌਖੀ ਹੋ ਗਈ ਆ ਤੇ ਉਸ ਉਸੇ ਦਿਨੇ ਸਵੇਰ ਕਰੇ ਆਪਣੇ ਸਾਪ ਆ ਗਿਆ ਸੀ ਤੇ ਉਹਨੂੰ ਵੀ ਆਪਾਂ ਨਾ ਮਾਰ ਕੇ ਤੇ ਕਿਵੇਂ ਨਾ ਕਿਵੇਂ ਕਰਕੇ ਗੱਟੇ ਵਿੱਚ ਪਾ ਕੇ ਤੇ ਉਹਨੂੰ ਵੀ ਆਪਾਂ ਓਦਾਂ ਦੀ ਜਗ੍ਹਾ ਤੇ ਛੱਡਤਾ ਸੀ ਕਿ ਜਿੱਥੇ ਇੱਕ ਇਨਸਾਨ ਨੂੰ ਇਹਨਾਂ ਜਾਨਵਰਾਂ ਤੋਂ ਖਤਰਾ ਨਾ ਹੋ ਸਕੇ ਤੇ ਇਸ ਕਰਕੇ ਆਪਾਂ ਜੋ ਵੀ ਆਪਾਂ ਨੂੰ ਕੋਈ ਏਦਾਂ ਦਾ ਜਾਨਵਰ ਜਾਂ ਕੋਈ ਜੰਤੂ ਪਸ਼ੂ ਪੰਛੀ ਜੋ ਵੀ ਕੋਈ ਆਪਾਂ ਲੱਗਦਾ ਹੈ ਕਿ ਇਹਨਾਂ ਦੀ ਜਾਨ ਬਚਾਉਣੀ ਚਾਹੀਦੀ ਆ ਆਪਾਂ ਵੱਧ ਤੋਂ ਵੱਧ ਉਹਦੇ ਲਈ ਯੋਗਦਾਨ ਪਾਉਂਦੇ ਆ ਤੇ ਅੱਗੇ ਤੋਂ ਵੀ ਪਾਉਂਦੇ ਰਾਂਗੇ ਤੇ ਹੋਰ ਵੀ ਮੇਰੇ ਵੇਖਣ ਵਾਲੇ ਵੀਡੀਓ ਵੀਰ ਭਰਾਵਾਂ ਨੂੰ ਬੇਨਤੀ ਹੈ ਕਿ ਜਿੰਨਾ ਵੀ ਹੋ ਸਕੇ ਪਹਲਾ ਕਰਾ ਕਰੋ ਕਿਉਂਕਿ ਜੇ ਅੱਜ ਤੁਸੀਂ ਕਿਸੇ ਦਾ ਪਹਲਾ ਕਰੋਗੇ ਸਰਬਤਵਾਤਾ ਵੀ ਪਲਾ ਕਰੇਗਾ ਕਿਉਂਕਿ ਕਈ ਵਾਰੀ ਕੀ ਹੋ ਜਾਂਦਾ ਹੈ ਕਿ ਬੰਦੇ ਨੂੰ ਪਤਾ ਨਹੀਂ ਚਲਦਾ ਪਰ ਰੱਬ ਕਿਸੇ ਨਾ ਕਿਸੇ ਰੂਪ ਵਿੱਚ ਆ ਕੇ ਬੰਦੇ ਦਾ ਪਲਾ ਜ਼ਰੂਰ ਕਰ ਦਿੰਦਾ ਆ ਵੀ ਇਦਾਂ ਦੇ ਕੋਈ ਕਟਨਾ ਵਾਪਰਨ ਵਾਲੀ ਹੁੰਦੀ ਆ ਪਰ ਰੱਬ ਉਹਨੂੰ ਕੋਈ ਛੋਟੀ ਕਟਨਾ ਦਾ ਰੂਪ ਦੇ ਦਿੰਦਾ ਆ ਜਾਂ ਫਿਰ ਉਹਨੂੰ ਉਦਾਂ ਦੇ ਜਿੱਦੋਂ ਕਹਿ ਲਈਏ ਵੀ ਐ ਬਚਾ ਹੋ ਜਾਂਦਾ ਆ ਬੰਦਾ ਆਪਣੇ ਉਹ ਪੀਤੇ ਹੋਏ ਚੰਗੇ ਕੰਮ ਹੈ ਤਾਂ ਉਹਦਾ ਉਹਨੂੰ ਫਾਲ ਮਿਲਦਾ ਹੈ ਤੇ ਇਧਰ ਹੁਣ ਆਪਾਂ ਉੱਪਰ ਆ ਕੇ ਨਹਿਰ ਵੱਲ ਕਿਉਂਕਿ ਨਹਿਰ ਤੇ ਪਾਣੀ ਪਹਿਲਾਂ ਸੀਗਾ ਕਾਫੀ ਜ਼ਿਆਦਾ ਘਟ ਹੈ ਜਿਵੇਂ ਆਪਾਂ ਦੁਪਹਿਰ ਤੋਂ ਬਾਅਦ ਕਹਰੇ ਗਏ ਸੀ ਤੇ ਪਾਣੀ ਨਹਿਰ ਦੇ ਵਿੱਚ ਬਹੁਤ ਵਧ ਚੁੱਕਾ ਹੈ ਤੇ ਪਾਣੀ ਇਧਰ ਪਾਈਪ ਰਾਈ ਜਾ ਰਹਾ ਹੈ ਬਹੁਤ ਮਿਹਨਤ ਕਰਨੀ ਪੈਂਦੀ ਆ ਝੋਨੇ ਨੂੰ ਪਾਣ ਲਈ ਉਸ ਤੋਂ ਲਾਵਾ ਕੋਈ ਵੀ ਰੁੱਖ ਬੂਟਾ ਆ ਜਾਂ ਕੋਈ ਜੀਵ ਜੰਤੂ ਆ ਕਹਿ ਨਾ ਪਾਵੇ ਜਿਹਦੇ ਵਿੱਚ ਵੀ ਪਰਮਾਤਮਾ ਨੇ ਸਾਹ ਪਾਏ ਆ ਉਹਨੂੰ ਜਿਉਂਦਾ ਰੱਖਣ ਲਈ ਬਹੁਤ ਕੁਝ ਕਰਨਾ ਪੈਂਦਾ ਆ ਤੇ ਇਹ ਸਾਹਮਣੇ ਪੂਰੇ ਇਹ ਰੁੱਖ ਲੱਗੇ ਹੋਏ ਆ ਤੇ ਇਹਨਾਂ ਨੂੰ ਅੱਜ ਪਾਣੀ ਲੱਗ ਚੁੱਕਾ ਆ ਉਹ ਸਾਹਮਣੇ ਪਾਣੀ ਵੀ ਨਜ਼ਰ ਆਉਂਦਾ ਹੋਣਾ ਇਤਵਾਨ ਇਹ ਹੁਣ ਜਿਹੜਾ ਕੋਈ ਤਰਖੇ ਛੋਟੇ ਰਹਿ ਗਿਆ ਜਾਂ ਪਾਣੀ ਦੀ ਕਮੀ ਕਰਕੇ ਪੂਰੇ ਵਾਦ ਫੁੱਲ ਨਹੀਂ ਸਕੇ ਤਾਂ ਉਹ ਵੀ ਹੁਣ ਵਧੀਆ ਤਰੀਕੇ ਨਾਲ ਵਦਨ ਫੁੱਲਣਗੇ ਤੇ ਹੋਰ ਵੀ ਆਪਾਂ ਨੂੰ ਛਾਂ ਦਿਆ ਕਰਨਗੇ ਕਿਉਂਕਿ ਰੁੱਖਾਂ ਨਾਲੀਆਂ ਹੁਣ ਤਾਂ ਸਭ ਕੁਝ ਕਿਉਂਕਿ ਬੰਦੇ ਨੇ ਬੜੀਆਂ ਸਾਰੀਆਂ ਇਦਾਂ ਦੀਆਂ ਚੀਜ਼ਾਂ ਜੋ ਗਵਾ ਚੁੱਕਾ ਆ ਤੇ ਹੁਣ ਟਾਈਮ ਲੰਘਣ ਤੋਂ ਬਾਅਦ ਉਹਨੂੰ ਉਹ ਚੀਜ਼ਾਂ ਦਾ ਅਹਿਸਾਸ ਹੋਣਾ ਸ਼ੁਰੂ ਹੋਇਆ ਆ ਤੇ ਇਸ طرحੀ ਬਹੁਤ سارے ਰੁੱਖ ਲੱਗਿਆ ਤੇ ਇਹਨਾਂ ਨੂੰ ਜਿਵੇਂ ਜਿਵੇਂ ਪਾਣੀ ਮਿਲਿਆ ਕਰੇਗਾ ਤੇ ਕਾਫੀ ਵਧੀਆ ਆਕਸੀਜਨ ਛੱਡਿਆ ਕਰਨਗੇ ਕਾਫੀ ਵਧੀਆ ਛਾਂ ਦਿਆ ਕਰਨਗੇ ਕਿਉਂਕਿ ਜਦੋਂ ਵੀ ਇਹਨਾਂ ਰੁੱਖਾਂ ਦੇ ਨੀਚੇ ਆ ਕੇ ਬੈਠਦੇ ਹਾਂ ਤੇ ਕਾਫੀ ਸਕੂਨ ਮਿਲਦਾ ਆ ਗਰਮੀ ਤੋਂ ਕਾਫੀ ਆਪਾਂ ਨੂੰ ਰਾਹਤ ਮਿਲਦੀ ਆ ਤੇ ਇਦਾਂ ਹੀ ਸਾਰੇ ਵੀਰਪਰਾ ਵੱਧ ਤੋਂ ਵੱਧ ਜੀਵ ਜੰਤੂਆਂ ਦੀ ਰੁੱਖਾਂ ਬੂਟਿਆਂ ਦੀ ਸਾਰਾਂ ਦੀ ਕਾਫੀ ਜਿੱਦਾਂ ਕਹਿ ਲੋ ਵੀ ਸੇਵਾ ਕਰਾ ਕਰਨਾ ਤੇ ਉਹਨਾਂ ਦਾ ਉਹਨਾਂ ਨੇ ਕੀਤੇਗਾ ਚੰਗੇ ਕੰਮਾਂ ਦਾ ਰੱਬ ਫਲ ਦੇਵੇ ਤੇ ਇਹਦੇ ਨਾਲ ਹੁਣ ਟਾਈਮ ਵੀ ਬਹੁਤ ਜ਼ਿਆਦਾ ਹੋ ਗਿਆ ਤੇ ਅੱਜ ਦੇ ਵਲੋਗ ਨੂੰ ਆਪਾਂ ਇੱਥੇ ਹੀ ਕਰਦੇ ਆ ਖਤਮ ਤੇ ਅੱਜ ਦੀ ਵੀਡੀਓ ਕਿਵੇਂ ਲੱਗੀ ਲਾਈਕ ਸ਼ੇਅਰ ਤੇ ਕਮੈਂਟ ਕਰਕੇ ਲਾਜ਼ਮੀ ਦੱਸਣਾ ਤੇ ਜਿਨ੍ਹਾਂ ਨੇ ਹਾਲੇ ਤੱਕ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਆਪਣੇ ਚੈਨਲ ਨੂੰ ਕਰ ਲੋ ਸਬਸਕ੍ਰਾਈਬ ਤੇ ਬੈਲ ਆਈਕਨ ਦੇ ਬਟਨ ਨੂੰ ਕਰ ਲੋ ਕਲਿੱਕ ਤਾਂ ਜੋ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ ਮਿਲਦਾ ਕਿਸੇ ਨਵੀਂ ਵੀਡੀਓ ਵਿੱਚ ਰੱਬ ਰੱਖਾ